ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਅੱਜ ਵਾਲੀ ਟ੍ਰਿਕ ਮੈਂ ਬਹੁਤ ਵਧੀਆ ਲੈ ਕੇ ਆਈ ਹਾਂ ਆਪਣੀਆਂ ਭੈਣਾਂ ਵਾਸਤੇ। ਤੇ ਅੱਜ ਵਾਲੀ ਟ੍ਰਿਕ ਸਾਡੀ ਕਿੰਨੀ ਕੁ ਕਾਮਯਾਬ ਰਹਿੰਦੀ ਆ ਤੇ ਆਪਾਂ ਦੇਖਦੇ ਹਾਂ ਜੀ ਅੱਜ ਇਹ ਟ੍ਰਿਕ ਕਿਸ ਚੀਜ਼ ਵਾਸਤੇ ਆ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਜੀ। ਜਿਵੇਂ ਸਾਡੀ ਕਿਚਨ ਦੇ ਵਿੱਚ ਸਟੀਲ ਦੇ ਭਾਂਡੇ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਨੇ ਤੇ ਉਹਨਾਂ ਦੀ ਸ਼ਾਈਨ ਜਿਹੜੀ ਬਿਲਕੁਲ ਮਰ ਜਾਂਦੀ ਆ, ਤੇ ਜਦੋਂ ਅਸੀਂ ਕਿਚਨ ਦੇ ਵਿੱਚ ਐਂਟਰ ਹੁੰਦੇ ਆ ਤਾਂ ਸਾਡਾ ਧਿਆਨ ਪੈਂਦਾ ਹੈ ਕਿ ਡਲ ਡਲ ਜੇ ਸਾਡੇ ਭਾਂਡੇ ਲੱਗਦੇ ਨੇ, ਬਿਲਕੁਲ ਸ਼ਾਈਨ ਖਤਮ ਹੋ ਗਈ ਆ, ਤਾਂ ਉਹਨਾਂ ਦੀ ਸ਼ਾਈਨ ਨੂੰ ਅਸੀਂ ਕਿੱਦਾਂ ਵਧਾ ਸਕਦੇ ਹਾਂ। ਅੱਜ ਮੈਂ ਇਹ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕਿ ਇਹ ਆਪਾਂ ਕਿਸ ਤਰ੍ਹਾਂ ਦਾ ਘੋਲ ਤਿਆਰ ਕਰਾਂਗੇ ਜਿਹਦੇ ਨਾਲ ਸਾਡੇ ਭਾਂਡਿਆਂ ਦੀ ਜਿਹੜੀ ਸ਼ਾਈਨ ਆ ਉਹ ਵਾਪਸ ਆ ਜਾਵੇ। ਤੇ ਹਾਂਜੀ, ਤੇ ਜਿਹੜੇ ਸੜ ਜਾਂਦੇ ਨੇ ਭਾਂਡੇ, ਜਿਨ੍ਹਾਂ ਦਾ ਥੱਲਾ ਬਹੁਤ ਜ਼ਿਆਦਾ ਕਾਲਾ ਹੋ ਜਾਂਦਾ, ਤੇ ਉਹਦੇ ਵਾਸਤੇ ਵੀ ਇਹ ਕਾਫੀ ਹੱਦ ਤੱਕ ਟ੍ਰਿਕ ਜਿਹੜੀ ਆ ਸਾਡੀ ਕਾਮਯਾਬ ਆ ਜੀ। ਤੇ ਹਾਂਜੀ, ਤੇ ਕਰਦੇ ਹਾਂ ਜੀ ਵੀਡੀਓ ਸਟਾਰਟ, ਫਿਰ ਚੱਲਦੇ ਹਾਂ ਜੀ। ਤੇ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਆਪਾਂ ਲੈ ਲਈ ਆ ਜੀ ਕੋਲਡ ਡਰਿੰਕ, ਠੀਕ ਹੈ ਜੀ, ਛੋਟੀ ਵਾਲੀ ਬੋਟਲ ਆਪਾਂ ਲਈ ਹੋਈ ਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਕੋਲਗੇਟ। ਹੁਣ ਤੁਸੀਂ ਇਹ ਸੋਚਦੇ ਪਏ ਹੋਣੇ ਕਿ ਕੋਲਡ ਡਰਿੰਕ ਦੇ ਵਿੱਚ ਕੋਲਗੇਟ ਦਾ ਕੀ ਕੰਮ, ਤੇ ਤੁਸੀਂ ਅੱਗੇ ਅੱਗੇ ਆਪੇ ਦੇਖਿਓ। ਲਓ ਜੀ, ਆਪਾਂ ਪਾ ਦਿੱਤੀ ਇਹਦੇ ਵਿੱਚ ਕੋਲਗੇਟ। ਤੇ ਕਿਸੇ ਵੇਲੇ ਹੁੰਦਾ ਨਾ ਸਾਡੀ ਫਰਿੱਜ ਦੇ ਵਿੱਚ ਇੱਦਾਂ ਕੋਲਡ ਡਰਿੰਕ ਪਈ ਹੁੰਦੀ ਆ ਤੇ ਨਹੀਂ ਪੀਤੀ ਜਾਂ ਨਹੀਂ ਦਿਲ ਕਰਦਾ ਪਿਆ, ਤੇ ਇਹਦੇ ਨਾਲ ਸੱਚੀ ਬਹੁਤ ਵਧੀਆ ਰਿਜ਼ਲਟ ਮਿਲਦਾ ਆ, ਜਿਹੜੀ ਟ੍ਰਿਕ ਅੱਜ ਮੈਂ ਤੁਹਾਨੂੰ ਕਰਕੇ ਦਿਖਾਉਣ ਲੱਗੀ ਆ। ਹਾਂਜੀ, ਤੇ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਤੇ ਇਸ ਤਰ੍ਹਾਂ ਤੁਸੀਂ ਇਹਨੂੰ ਖੁੱਲੇ ਭਾਂਡੇ ਦੇ ਵਿੱਚ ਕੱਢ ਲੈਣਾ ਹੈ। ਇੱਦਾਂ ਖੁੱਲੇ ਭਾਂਡੇ ਦੇ ਵਿੱਚ ਕੱਢ ਲੈਣਾ। ਤੇ ਇੱਦਾਂ ਤੁਸੀਂ ਦੇਖ ਸਕਦੇ ਆ ਕਿ ਵੇਖੋ ਬਬਲ ਜੇ ਬਣ ਗਏ ਆ। ਤੇ ਹੁਣ ਇਹਦੇ ਵਿੱਚ ਮੈਂ ਕੀ ਪਾਇਆ, ਮੈਂ ਪਾਤਾ ਸੀਗਾ ਲੂਣ, ਠੀਕ ਹੈ ਜੀ, ਚਮਚਾ ਭਰ ਕੇ। ਤੇ ਮੈਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੀ। ਮੈਂ ਇਹਦੇ ਵਿੱਚ ਪਾਤਾ ਸੀ ਜੀ ਬੇਕਿੰਗ ਪਾਊਡਰ। ਤੁਸੀਂ ਬੇਕਿੰਗ ਸੋਡਾ ਵੀ ਲੈ ਸਕਦੇ ਹੋ, ਜੇ ਬੇਕਿੰਗ ਪਾਊਡਰ ਹੈ ਤੁਹਾਡੇ ਕੋਲ ਤਾਂ ਤੁਸੀਂ ਬੇਕਿੰਗ ਪਾਊਡਰ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਨੂੰ ਹਿਲਾ ਲਵਾਂਗੇ। ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਤੇ ਇਹਨੂੰ ਤੁਸੀਂ ਕਿਸੇ ਵੀ ਬੋਤਲ ਵਿੱਚ ਭਰ ਕੇ ਰੱਖ ਸਕਦੇ ਜੋ, ਠੀਕ ਹੈ ਜੀ, ਸਟੋਰ ਕਰਕੇ ਰੱਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦਾ ਇਸਤੇਮਾਲ ਆਪਾਂ ਕਿਸ ਤਰ੍ਹਾਂ ਕਰਨਾ ਹੈ। ਜਿਵੇਂ ਸਾਡੇ ਘਰ ਸਟੀਲ ਦੇ ਭਾਂਡੇ ਹੁੰਦੇ ਆ ਤੇ ਉਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ, ਥੱਲੇ ਲੱਗ ਜਾਂਦੇ ਹਨਾ। ਜਿਵੇਂ ਆਪਾਂ ਕੋਈ ਸਬਜ਼ੀ ਸੁਬਜ਼ੀ ਨੂੰ ਤੜਕਾ ਲਾਉਂਦੇ ਆ ਤੇ ਇੱਦਾਂ ਥੱਲਾ ਜਿਹੜਾ ਸਾਡਾ ਕਾਲਾ ਹੋ ਜਾਂਦਾ। ਤੇ ਦੇਖਦੇ ਹਾਂ ਅੱਜ ਜਿਹੜਾ ਇਹ ਘੋਲ ਤਿਆਰ ਕੀਤਾ ਕਿੰਨਾ ਕੁ ਕਾਮਯਾਬ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਹ ਪਾ ਲਾਂਗੇ।
ਠੀਕ ਹੈ ਜੀ। ਪਾ ਕੇ ਤੇ ਕਿਉਂਕਿ ਇਹ ਬਹੁਤ ਜ਼ਿਆਦਾ ਗੰਦੀ ਆ ਕੜਾਈ, ਤੇ ਪਾ ਕੇ ਇਹਨੂੰ ਮੈਂ ਪੰਜ ਮਿੰਟ ਇਸ ਤਰ੍ਹਾਂ ਹੀ ਛੱਡ ਦਾਂਗੀ। ਤੇ ਓਨੀ ਦੇਰ ਆਪਾਂ ਦੇਖਦੇ ਹਾਂ ਕਿ ਜਿੱਦਾਂ ਸਾਡੇ ਛੋਟੇ ਮੋਟੇ ਫਰਾਈ ਪੈਨ ਕੋਈ ਵੀ ਇੱਦਾਂ ਥੱਲੇ ਲੱਗ ਜਾਂਦੀ ਆ ਚੀਜ਼, ਤੇ ਉਹ ਕਿੰਨਾ ਕੁ ਕਾਮਯਾਬ ਟ੍ਰਿਕ ਆ, ਕਿਉਂਕਿ ਉਹ ਬਹੁਤ ਜ਼ਿਆਦਾ ਖਰਾਬ ਆ, ਤੇ ਇਸ ਕਰਕੇ ਅਸੀਂ ਪੰਜ ਮਿੰਟ ਉਹਨੂੰ ਇਸ ਤਰ੍ਹਾਂ ਹੀ ਛੱਡ ਦੇਵਾਂਗੇ। ਓਨੀ ਦੇਰ ਆਪਾਂ ਇਹ ਜਿਹੜੇ ਛੋਟੇ ਮੋਟੇ ਦਾਗ ਆ ਇਹ ਰਿਮੂਵ ਕਰਕੇ ਦੇਖਦੇ ਹਾਂ ਕਿ ਇਹ ਕਰਦਾ ਹੈ ਜਾਂ ਨਹੀਂ। ਤੇ ਮੈਂ ਇਸ ਤਰ੍ਹਾਂ ਕਰ ਲਿਆ ਸੀਗਾ ਡਿੱਪ, ਤੁਸੀਂ ਦੇਖ ਸਕਦੇ ਹੋ ਇਸ ਘੋਲ ਦੇ ਵਿੱਚ। ਠੀਕ ਹੈ ਜੀ, ਜਿੰਨਾ ਆਪਾਂ ਭਾਂਡੇ ਸਾਫ਼ ਕਰਦੇ ਹਾਂ ਸਕਰਬਰ, ਤੇ ਦੇਖਦੇ ਹਾਂ ਕਿ ਕਾਮਯਾਬ ਹੈਗਾ ਜਾਂ ਨਹੀਂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ। ਇੱਕ ਆਪਾਂ ਲੈ ਲਾਂਗੇ ਜਿਹੜਾ ਜਿਹਦੇ ਨਾਲ ਆਪਾਂ ਭਾਂਡੇ ਸਾਫ਼ ਕਰਦੇ ਹਾਂ ਹਨਾ, ਲੋਲ ਹੁੰਦਾ, ਤੇ ਇਹਨੂੰ ਵੀ ਆਪਾਂ ਉਹਦੇ ਵਿੱਚ ਡਿੱਪ ਕਰਕੇ ਦੇਖਦੇ ਹਾਂ ਜੀ ਅੱਜ ਵਾਲੀ ਟ੍ਰਿਕ ਕਿੰਨੀ ਕੁ ਕਾਮਯਾਬ ਰਹਿੰਦੀ ਆ। ਤੇ ਜ਼ਰੂਰੀ ਨਹੀਂ ਆਪਾਂ ਇਹਦੇ ਨਾਲ ਸੜੇ ਭਾਂਡੇ ਜਿਹੜੇ ਥੱਲੇ ਲੱਗੇ ਉਹੀ ਸਾਫ਼ ਕਰਨੇ ਆ, ਮਤਲਬ ਕਿ ਇਹਦੇ ਨਾਲ ਤੁਸੀਂ ਹਰੇਕ ਸਟੀਲ ਦਾ ਭਾਂਡਾ ਸਾਫ਼ ਕਰ ਸਕਦੇ ਜੀ, ਜਿਹਦੇ ਨਾਲ ਤੁਹਾਡੇ ਸਟੀਲ ਦੇ ਭਾਂਡਿਆਂ ਦੀ ਜਿਹੜੀ ਚਮਕ ਆ ਉਹ ਬਹੁਤ ਸੋਹਣੀ ਵਾਪਸ ਆ ਜਾਊਗੀ। ਕਈ ਵਾਰ ਹੁੰਦਾ ਨਾ ਸਾਡੇ ਸਟੀਲ ਦੇ ਭਾਂਡੇ ਡੱਲ ਜਿਹੇ ਹੋ ਜਾਂਦੇ ਆ ਤੇ ਚਮਕਦੇ ਨਹੀਂ ਆ, ਤੇ ਕਿਚਨ ਦੇ ਵਿੱਚ ਸਾਨੂੰ ਹੁੰਦਾ ਕਿ ਸਾਡੇ ਬਰਤਨ ਜਿਹੜੇ ਆ ਉਹ ਚਮਕਾਂ ਮਾਰਨ, ਤੇ ਤੁਸੀਂ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ। ਪਰ ਬਰਤਨਾਂ ਨੂੰ ਚਮਕਦਾਰ ਬਣਾਉਣ 'ਚ ਵੀ ਇਹ ਬਹੁਤ ਵਧੀਆ ਟ੍ਰਿਕ ਆ। ਤੇ ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਇਹ ਫਰਾਈ ਪੈਨ ਆ ਇਹ ਸਾਫ਼ ਕਰਦਾ ਜਾਂ ਨਹੀਂ ਕਰਦਾ। ਤੇ ਇਹਦੇ ਨਾਲ ਜਿਹੜੀ ਸਾਡੀ ਸਟੀਲ ਦੇ ਭਾਂਡਿਆਂ ਦੀ ਚਮਕ ਆ ਉਹ ਵੀ ਬਹੁਤ ਸੋਹਣੀ ਆ ਜਾਂਦੀ ਆ, ਬਹੁਤ ਸੋਹਣੇ ਲੱਗਦੇ। ਜਿੱਦਾਂ ਨਾ ਸਟੀਲ ਦੇ ਭਾਂਡੇ ਰਸੋਈ ਦੇ ਵਿੱਚ ਪਏ ਹੋਣ ਤੇ ਚਮਕਾਂ ਮਾਰਨ ਤੇ ਸੱਚੀ ਬਹੁਤ ਵਧੀਆ ਲੱਗਦਾ ਕਿ ਸਾਡੇ ਬਰਤਨ ਜਿਹੜੇ ਉਹ ਸਾਫ਼ ਨੇ। ਤੇ ਤੁਸੀਂ ਇਸ ਤਰੀਕੇ ਨਾਲ ਆਪਣੇ ਭਾਂਡੇ ਸਾਫ਼ ਕਰ ਸਕਦੇ ਜੀ। ਤੇ ਜ਼ਿਆਦਾ ਵੱਡੀ ਵੀ ਨਹੀਂ ਮੈਂ ਬੋਟਲ ਲਈ ਕੋਲਡ ਡਰਿੰਕ ਦੀ, ਬਹੁਤ ਛੋਟੀ ਜਿਹੀ ਆ, ਜ਼ਿਆਦਾ ਮਹਿੰਗੀ ਵੀ ਨਹੀਂ ਆ, ਤੇ ਟ੍ਰਿਕ ਬਹੁਤ ਜ਼ਿਆਦਾ ਕਮਾਲ ਦੀ ਲੱਗ ਰਹੀ ਆ ਮੈਨੂੰ। ਬਾਕੀ ਤੁਹਾਨੂੰ ਮੈਂ ਧੋ ਕੇ ਦਿਖਾਉਂਦੀ ਆ। ਵੇਖੋ ਜੀ, ਇੱਕਦਮ ਜਿਹੜਾ ਇਹਦਾ ਥੱਲਾ ਸੀਗਾ ਕਿੰਨਾ ਸਾਫ਼ ਹੋ ਗਿਆ। ਭੈਣਾਂ ਨੇ ਕਹਿਣਾ ਕਿ ਇਹ ਤੇ ਨਾਰਮਲ ਵੀ ਸਾਫ਼ ਹੋ ਜਾਂਦਾ। ਭੈਣਾਂ ਹੋ ਤੇ ਜਾਂਦਾ ਪਰ ਚਮਕ ਬਹੁਤ ਆ ਜਾਂਦੀ ਇਹਦੇ ਨਾਲ। ਹਲੇ ਮੈਂ ਚੰਗੀ ਤਰ੍ਹਾਂ ਕਰਾਂਗੀ ਤੇ ਹੋਰ ਜ਼ਿਆਦਾ ਚਮਕ ਜਾਏਗਾ, ਕਿਉਂਕਿ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇੰਨਾ ਟਾਈਮ ਮੈਂ ਨਹੀਂ ਇਹਨੂੰ ਦਿੱਤਾ ਸਾਫ਼ ਕਰਨ ਤੇ। ਹੁਣ ਆਪਾਂ ਇਹਨੂੰ ਦੇਖਦੇ ਹਾਂ, ਪੰਜ ਕੁ ਮਿੰਟ ਤਾਂ ਹੋ ਹੀ ਗਏ ਹੋਣੇ ਆ। ਤੁਸੀਂ ਇੱਦਾਂ ਦੀ ਖਰੁਚਣੀ ਜਿਹੀ ਲੈ ਲੈਣੀ ਆ ਤੇ ਇਸ ਤਰ੍ਹਾਂ ਕਰਕੇ ਇਹਨੂੰ ਸਾਈਡਾਂ ਤੋਂ ਖਰੁੱਚ ਦੇਣਾ ਆ। ਠੀਕ ਹੈ ਜੀ। ਟ੍ਰਿਕ ਤੇ ਹੁਣ ਦੇਖਣੀ ਪਊਗੀ ਵੀ ਕਾਮਯਾਬ ਹੈਗੀ ਆ ਕਿ ਨਹੀਂ ਹੈਗੀ।
ਤੇ ਤੁਸੀਂ ਇਸ ਤਰ੍ਹਾਂ ਜਿਹੜਾ ਹੈ ਸਾਫ਼ ਕਰ ਲੈਣਾ ਹੈ। ਤੇ ਮੈਨੂੰ ਪੰਜ ਕੁ ਮਿੰਟ ਹੀ ਹੋਏ ਆ ਇਹਨੂੰ ਘੋਲ ਨੂੰ ਪਾਏ ਨੂੰ। ਤੇ ਜੇ ਤੁਹਾਡਾ ਭਾਂਡਾ ਜਿਹੜਾ ਜ਼ਿਆਦਾ ਗੰਦਾ ਆ ਨਾ, ਜਿੱਦਾਂ ਮੰਨ ਲਓ ਥੱਲਾ ਬਹੁਤ ਜ਼ਿਆਦਾ ਹੀ ਲੱਗਿਆ ਹੋਇਆ, ਸੜਿਆ ਹੋਇਆ, ਤੇ ਫਿਰ ਤੁਸੀਂ ਇਹ ਸਾਰਾ ਸਮਾਨ ਪਾ ਕੇ ਕੋਲਡ ਡਰਿੰਕ ਦੇ ਵਿੱਚ ਤੁਸੀਂ ਸੋਡਾ ਵੀ ਜਿਹੜਾ ਉਹ ਜ਼ਿਆਦਾ ਪਾਉਣਾ ਆ, ਤੇ ਕੁਆਂਟਿਟੀ ਜਿਹੜੀ ਆ ਮਤਲਬ ਹਰ ਚੀਜ਼ ਦੀ ਤੁਸੀਂ ਜ਼ਿਆਦਾ ਹੀ ਰੱਖਣੀ ਆ। ਤੇ ਤੁਸੀਂ ਫਿਰ ਇਹਨੂੰ ਪੰਜ ਮਿੰਟ ਨਹੀਂ ਰੱਖਣਾ ਜੇ ਜ਼ਿਆਦਾ ਸੜਿਆ ਵਾ, ਤੇ ਫਿਰ ਤੁਸੀਂ ਘੱਟੋ ਘੱਟ ਵੀ ਇਹਨੂੰ ਅੱਧਾ ਘੰਟਾ ਮਤਲਬ ਭਿੱਜੇ ਰਹਿਣ ਦੇਣਾ ਉਹਦੇ ਵਿੱਚ, ਠੀਕ ਹੈ ਜੀ। ਮਤਲਬ ਘੋਲ ਜਿਹੜਾ ਆ ਅਸੀਂ ਅੱਧਾ ਘੰਟਾ ਵਿੱਚ ਪਾ ਕੇ ਛੱਡ ਛੱਡਣਾ ਆ, ਕਿਉਂਕਿ ਮੈਂ ਪੰਜ ਕੁ ਮਿੰਟ ਹੀ ਛੱਡਿਆ ਆ ਤੇ ਜਿਹੜਾ ਥੱਲਾ ਆ ਉਹ ਤੇ ਸਾਡਾ ਬਿਲਕੁਲ ਸਾਫ਼ ਹੋ ਗਿਆ, ਸੜਿਆ ਹੋਇਆ ਬਿਲਕੁਲ ਲੱਥ ਗਿਆ। ਤੇ ਹੁਣ ਮੈਂ ਇੱਥੇ ਲਾਸਟ ਤੇ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਪਾਉਂਗੀ ਸਰਫ, ਠੀਕ ਹੈ ਜੀ। ਮੈਂ ਥੋੜ੍ਹੀ ਜਿਹੀ ਪਾ ਦਿੱਤੀ ਸਰਫ, ਠੀਕ ਹੈ ਜੀ। ਤੇ ਜੇ ਤੁਹਾਡਾ ਜ਼ਿਆਦਾ ਬਰਤਨ ਗੰਦਾ, ਤੁਸੀਂ ਇਹਦੇ ਵਿੱਚ ਹੁਣ ਗਰਮ ਪਾਣੀ ਵੀ ਪਾ ਸਕਦੇ ਹੋ। ਗਰਮ ਪਾਣੀ ਪਾ ਕੇ ਫਿਰ ਸਰਫ ਪਾ ਕੇ ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਰ ਸਕਦੇ ਹੋ, ਠੀਕ ਹੈ ਜੀ। ਉਹ ਜਿਹੜਾ ਸਾਡਾ ਸਟੀਲ ਬੂਲ ਆ ਬਹੁਤ ਛੋਟਾ, ਹੱਥ 'ਚ ਨਹੀਂ ਆ ਰਿਹਾ, ਤੇ ਇਸ ਕਰਕੇ ਮੈਂ ਇੱਥੇ ਥੋੜ੍ਹੇ ਵੱਡੇ ਦੀ ਵਰਤੋਂ ਕਰਾਂਗੀ। ਗਰਮ ਪਾਣੀ ਵਿੱਚ ਇੱਦਾਂ ਸਰਫ ਪਾ ਕੇ ਤੇ ਫੇਰ ਕਰਿਓ। ਤੇ ਮੈਂ ਤੇ ਗਰਮ ਪਾਣੀ ਤਾਂ ਨਹੀਂ ਪਾਇਆ ਕਿਉਂਕਿ ਮੈਨੂੰ ਲੱਗਦਾ ਕਿ ਜ਼ਿਆਦਾ ਜ਼ਰੂਰਤ ਨਹੀਂ ਆ, ਲੱਗਦਾ ਹੀ ਆ ਮੈਨੂੰ ਕਿ ਇਹਦਾ ਥੱਲਾ ਸਾਫ਼ ਹੋ ਹੀ ਗਿਆ ਹੋਣਾ ਆ। ਤੇ ਜੇ ਥੋੜ੍ਹੀ ਬਹੁਤੀ ਕਸਰ ਰਹਿ ਜਾਏਗੀ ਤੇ ਕੋਈ ਗੱਲ ਨਹੀਂ, ਆਪਾਂ ਗਰਮ ਪਾਣੀ ਨਾਲ ਵੀ ਬਾਅਦ ਵਿੱਚ ਕਰ ਲਾਂਗੇ। ਪਰ ਮੈਂ ਤੁਹਾਨੂੰ ਦੱਸ ਦਿੱਤਾ ਹੈ ਜੀ, ਜੇ ਤੁਹਾਨੂੰ ਲੱਗੇ ਕਿ ਸਾਡਾ ਜ਼ਿਆਦਾ ਹੀ ਭਾਂਡਾ ਜਿਹੜਾ ਉਹ ਸੜਿਆ ਹੋਇਆ, ਜ਼ਿਆਦਾ ਕਾਲਾ ਆ, ਤੇ ਤੁਸੀਂ ਗਰਮ ਪਾਣੀ ਪਾ ਲੈਣਾ ਆ। ਬਾਕੀ ਇਹ ਕੜਾਹੀ ਜਿਹੜੀ ਸੀ ਥੱਲਿਓਂ ਬਹੁਤ ਜ਼ਿਆਦਾ ਸੜ ਗਈ ਸੀ, ਤੇ ਇਹਨੂੰ ਮੈਂ ਖਰੂਚਣੀ ਨਾਲ ਕਾਫੀ ਪਹਿਲਾਂ ਖਰੂਚਿਆ ਤੇ ਫਿਰ ਵੀ ਉਹਦੇ ਦਾਗ ਜਿਹੜੇ ਸੀ ਰਹੀ ਜਾਣ ਡੇ ਸੀ। ਤੇ ਫਿਰ ਮੈਂ ਸੋਚਿਆ ਇਹ ਵਾਲੀ ਟ੍ਰਿਕ ਅਜ਼ਮਾ ਕੇ ਦੇਖਦੀ ਹਾਂ, ਤੇ ਜੇ ਕਾਮਯਾਬ ਰਹੀ ਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਦਾਂਗੀ। ਤੇ ਮੈਨੂੰ ਤੇ ਵੈਸੇ ਇਹਦਾ ਰਿਜ਼ਲਟ ਵਧੀਆ ਲੱਗਿਆ। ਤੇ ਹੁਣ ਆਪਾਂ ਇਹਨੂੰ ਧੋ ਲੈਂਦੇ ਹਾਂ ਕੜਾਹੀ ਨੂੰ। ਹਾਂਜੀ, ਤੇ ਬਾਕੀ ਮੈਨੂੰ ਇਹ ਆ ਕਿ ਜ਼ਿਆਦਾ ਰਗੜ ਨਾਲੋਂ ਮੈਨੂੰ ਇਹ ਤਰੀਕਾ ਵਧੀਆ ਲੱਗਾ ਕਿ ਕਾਫੀ ਹੱਦ ਤੱਕ ਜਿਹੜਾ ਆ ਸਾਡਾ ਇਹ ਸਾਫ਼ ਹੋ ਗਈ ਆ ਕੜਾਹੀ। ਤੇ ਕਿਉਂਕਿ ਜਿੰਨੀ ਸੜੀ ਹੋਈ ਸੀ ਉਹ ਤਾਂ ਨਹੀਂ ਹੁਣ ਨਜ਼ਰ ਆ ਰਹੀ, ਤੇ ਬਾਕੀ ਸਾਈਡਾਂ ਤੇ ਇਹਦੀਆਂ ਬਿਲਕੁਲ ਚਮਕ ਗਈਆਂ। ਇੱਕ ਗੱਲ ਹੈਗੀ ਆ ਕਿ ਜਿਹੜੇ ਸਾਡੇ ਸਟੀਲ ਦੇ ਭਾਂਡੇ ਸੜੇ ਨਹੀਂ ਆ, ਥੱਲੇ ਲੱਗੇ ਹੋਏ ਆ, ਜਿੱਦਾਂ ਆਹ ਸੀਗਾ, ਤੇ ਇੱਦਾਂ ਦੇ ਭਾਂਡੇ ਇਹ ਆ ਕਿ ਇਹ ਚਮਕਾ ਦਿੰਦਾ ਆ। ਇਹ ਟ੍ਰਿਕ ਜਿਹੜੀ ਆ ਸਾਡੇ ਸਟੀਲ ਦੇ ਭਾਂਡਿਆਂ ਦੀ ਚਮਕ ਵਾਪਸ ਲਿਆ ਦਿੰਦੀ ਆ, ਤੇ ਜਿਹੜੀ ਮੋਟੀ ਮੋਟੀ ਕਾਲੀ ਪਰਤ ਸੜੀ ਹੁੰਦੀ ਆ ਉਹਨੂੰ ਇਹ ਰਿਮੂਵ ਚੰਗੀ ਤਰ੍ਹਾਂ ਕਰ ਦਿੰਦੀ ਆ। ਮੈਂ ਬਹੁਤ ਕੁਛ ਕਰਕੇ ਵੇਖ ਲਿਆ ਸੀ, ਸੋਡੇ ਨਾਲ ਵੀ ਇਹਨੂੰ ਧੋ ਕੇ ਵੇਖ ਲਿਆ ਸੀ, ਇਕੱਲੇ ਸੋਡੇ ਨਾਲ ਇਹ ਕਾਮਯਾਬ ਨਹੀਂ ਹੋਈ ਟ੍ਰਿਕ। ਗਰਮ ਪਾਣੀ ਦੇ ਵਿੱਚ ਮੈਂ ਡਿਸ਼ ਵਾਸ਼ ਪਾ ਕੇ ਵੀ ਇਹਨੂੰ ਧੋ ਲਿਆ ਸੀ, ਇਹ ਬਹੁਤ ਜ਼ਿਆਦਾ ਮੇਰੇ ਹੱਥਾਂ ਦੀ ਮਿਹਨਤ ਲੈ ਰਿਹਾ ਸੀ, ਤੇ ਜਿਹੜੀ ਕਾਲਾ ਕਾਲਾ ਸੀ ਨਾ ਇੱਥੇ ਬਹੁਤ ਜ਼ਿਆਦਾ ਜੰਮਿਆ, ਉਹ ਬਹੁਤ ਬੁਰਾ ਲੱਗਦਾ ਪਿਆ ਸੀ। ਇਸ ਟ੍ਰਿਕ ਨਾਲ ਇਹ ਹੋ ਗਿਆ ਕਿ ਸਾਡਾ ਭਾਂਡਾ ਸੋਹਣਾ ਹੋ ਗਿਆ, ਸਾਫ਼ ਹੋ ਗਿਆ। ਪਰ ਜੇ ਆਹ ਚੀਜ਼ ਵੀ ਚੰਗੀ ਤਰ੍ਹਾਂ ਲਿਸ਼ ਸਟੀਲ ਕਿਤੇ ਲਿਸ਼ਕ ਜਾਂਦੀ ਨਾ, ਤਾਂ ਫਿਰ ਇਹ ਟ੍ਰਿਕ ਦਾ ਮਜ਼ਾ ਹੀ ਆ ਜਾਣਾ ਸੀ। ਬਾਕੀ ਤੁਸੀਂ ਦੇਖ ਸਕਦੇ ਆ ਕਿ ਟ੍ਰਿਕ ਐਡੀ ਮਾੜੀ ਨਹੀਂ ਆ, ਬਹੁਤ ਵਧੀਆ ਆ।
ਸੜੇ ਹੋਏ ਭਾਂਡਿਆਂ ਨੂੰ ਸਾਫ਼ ਕਰ ਦਿੰਦੀ ਆ। ਤੇ ਜੇ ਸਾਡੇ ਉਦਾਂ ਹੀ ਥੋੜੇ ਜਿਹੇ ਖਰਾਬ ਸਟੀਲ ਜਿਹੜੀ ਆ ਡੱਲ ਜੀ ਹੋ ਗਈ ਆ, ਲਿਸ਼ਕਾ ਬਹੁਤ ਦਿੰਦੀ ਆ ਸਟੀਲ, ਇਹ ਗੱਲ ਹੈ। ਤੇ ਹਾਂਜੀ ਜੀ, ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਟ੍ਰਿਕ? ਤੇ ਇਹ ਟ੍ਰਿਕ ਬਹੁਤ ਕਾਮਯਾਬ ਆ। ਇਹ ਨਾ ਸੋਚਣਾ ਕਿ ਥੱਲਾ ਬਿਲਕੁਲ ਚਮਕਾ ਨਹੀਂ ਮਾਰਨ ਡਿਆ ਤੇ ਕਾਮਯਾਬ ਨਹੀਂ ਆ। ਦੇਖੋ, ਜਿਹੜੀ ਚੀਜ਼ ਬਿਲਕੁਲ ਸੜ ਗਈ ਆ, ਜਲ ਗਈ ਆ, ਤਾਂ ਹੁਣ ਟਾਈਮ ਤਾਂ ਉਹਨੇ ਲੈਣਾ ਹੀ ਆ। ਪਰ ਇੱਕ ਗੱਲ ਜ਼ਰੂਰ ਆ ਕਿ ਇਹਨੇ ਮੇਰੀ ਮਿਹਨਤ ਨਹੀਂ ਲਈ। ਨਹੀਂ ਤਾਂ ਪਹਿਲਾਂ ਮੈਂ ਇਹਨੂੰ ਖੁਰਚ ਰਹੀ ਸੀ ਹਨਾ, ਕਦੀ ਮੈਂ ਇਹਨੂੰ ਸਟੀਲ ਬੂਲ ਦੇ ਨਾਲ, ਪਰ ਉਹ ਸੜਿਆ ਸੜਿਆ ਜਿਹਾ ਨਹੀਂ ਸੀ ਨਿਕਲ ਰਿਹਾ। ਪਰ ਇਸ ਟ੍ਰਿਕ ਦੇ ਨਾਲ ਪੰਜ ਮਿੰਟ ਦੇ ਵਿੱਚ ਹੀ ਇੱਕਦਮ ਕਲੀਨ ਹੋ ਗਿਆ। ਟ੍ਰਿਕ ਕਾਮਯਾਬ ਆ। ਬਾਕੀ ਜੇ ਜ਼ਿਆਦਾ ਸੜਿਆ ਭਾਂਡਾ, ਤੁਸੀਂ ਅੱਧਾ ਘੰਟਾ ਰੱਖ ਦਵੋ ਇਸ ਘੋਲ ਨੂੰ ਪਾ ਕੇ, ਤੇ ਕਾਫੀ ਹੱਦ ਤੱਕ ਤੁਹਾਡਾ ਭਾਂਡਾ ਜਿਹੜਾ ਹੈ ਉਹ ਸਾਫ਼ ਹੋ ਜਾਏਗਾ। ਤੇ ਬਾਕੀ ਜਿਹੜੇ ਸਟੀਲ ਦੇ ਭਾਂਡੇ ਨੇ, ਉਹਨਾਂ ਨੂੰ ਤਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਚਮਕਾ ਸਕਦੇ ਹੋ ਇਸ ਟ੍ਰਿਕ ਦੇ ਨਾਲ। ਤੇ ਇਹ ਟ੍ਰਿਕ ਨੂੰ ਜ਼ਰੂਰ ਅਜ਼ਮਾਇਓ। ਤੇ ਬਾਕੀ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਣ ਕਿ ਅਸੀਂ ਅਗਲੀ ਵੀਡੀਓ ਕਿਹੜੀ ਬਣਾਈਏ, ਤੇ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਸੀ। ਸਟੀਲ ਦੇ ਭਾਂਡੇ ਰਸੋਈ ਦੇ ਵਿੱਚ ਚਮਕਾ ਮਾਰਨ ਤੇ ਬਹੁਤ ਸੋਹਣੇ ਲੱਗਦੇ ਆ, ਤੇ ਜੇ ਧੁੰਦਲੇ ਧੁੰਦਲੇ ਕਾਲੇ ਕਾਲੇ ਡਲ ਡਲ ਨਜ਼ਰ ਆਉਣ ਤੇ ਫਿਰ ਬਹੁਤ ਜ਼ਿਆਦਾ ਅਜੀਬ ਜਿਹਾ ਲੱਗਦਾ ਹਨਾ, ਕਿਉਂਕਿ ਸਾਨੂੰ ਲੇਡੀਜ਼ ਨੂੰ ਖਾਸ ਕਰਕੇ ਕਿਚਨ ਦੇ ਵਿੱਚ। ਤੇ ਸੱਚੀ ਬਹੁਤ ਜ਼ਿਆਦਾ ਇਹ ਕੋਲੀਆਂ, ਗਲਾਸ ਬਿਲਕੁਲ ਐ ਚੰਗੀ ਤਰ੍ਹਾਂ ਚਮਕਾ ਦਿੰਦਾ ਆ। ਸਟੀਲ ਦੇ ਭਾਂਡਿਆਂ ਨੂੰ ਬਹੁਤ ਵਧੀਆ ਇਹ ਚਮਕਾਉਂਦਾ ਹੈ ਘੋਲ। ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਸੋਹਣੇ ਕਮੈਂਟ ਕਰਦੇ ਹੋ। ਸੱਚੀ ਤੁਸੀਂ ਇੰਨੀ ਪਿਆਰੀ ਸੋਚ ਦੇ ਮਾਲਕ ਹੋ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਮੈਂ ਸੱਚੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹਾਂ ਤੁਹਾਡੇ ਕਮੈਂਟ ਦੇਖ ਕੇ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।